ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮਿਹਰ ਸਿੰਘ। ਅੱਜ ਦੇ ਪੰਜਾਬ ਦੇ ਹਾਲਾਤਾਂ ਨੂੰ ਬਿਆਨ ਕਰਦਾ ਇਹ ਗੀਤ, ਜਿਹਨੂੰ ਆਪਣੀ ਕਲਮ ਰਾਹੀਂ ਸ਼ਿੰਗਾਰਿਆ ਵੱਡਾ ਵੀਰਾ ਕਮਲਪ੍ਰੀਤ ਸਿੰਘ ਧੂਰੀ ਤੋਂ। ਸੱਚੀਆਂ ਗੱਲਾਂ ਇਸ ਗੀਤ ਦੇ ਵਿੱਚ ਲਿਖੀਆਂ ਗਈਆਂ ਨੇ, ਸੁਣ ਕੇ ਜੀ ਜਰਾ। ਹੋ ਇਹਨਾਂ ਲੀਡਰਾਂ ਨੇ ਖਾ ਲਿਆ ਪੰਜਾਬ ਓਏ, ਬਾਬੇ ਫਿਰਦੇ ਪਖੰਡੀ ਬੇਹਿਸਾਬ ਓਏ। ਹਾਏ ਇਹਨਾਂ ਲੀਡਰਾਂ ਨੇ ਖਾ ਲਿਆ ਪੰਜਾਬ ਓਏ, ਬਾਬੇ ਫਿਰਦੇ ਪਖੰਡੀ ਬੇਹਿਸਾਬ ਓਏ। ਹੁੰਦੇ ਸੀ ਜੋ ਮਾਪਿਆਂ ਦੀ ਸ਼ਾਨ ਭੈਣੇ ਮੇਰੀਏ, ਹੁੰਦੇ ਸੀ ਜੋ ਮਾਪਿਆਂ ਦੀ ਸ਼ਾਨ ਭੈਣੇ ਮੇਰੀਏ, ਨਸ਼ਿਆਂ ਨੇ ਖਾ ਲਏ ਨੌਜਵਾਨ ਭੈਣੇ ਮੇਰੀਏ। ਹਾਏ ਇਹਨਾਂ ਲੀਡਰਾਂ ਨੇ ਖਾ ਲਿਆ ਪੰਜਾਬ ਭੈਣੇ ਮੇਰੀਏ। ਹੋ ਸੋਨੇ ਦੀ ਚਿੜੀ ਨੂੰ ਮਾਰੀ ਦਿੱਤਾ ਸਰਕਾਰਾਂ ਨੇ, ਧਰਮ ਬਣਾ ਲਏ ਨੇ ਵਪਾਰੀ ਜਥੇਦਾਰਾਂ ਨੇ। ਸਿਰੇ ਦੇ ਗਪੌੜੀ ਗੱਪ ਵੱਡੇ ਵੱਡੇ ਮਾਰਦੇ, ਅੱਜ ਕੱਲ੍ਹ ਲੀਡਰ ਤਾਂ ਗੱਲੀਂ ਬਾਤੀਂ ਸਾਰਦੇ। ਲੁੱਚੇ ਚੋਰ ਠੱਗ ਬੇਈਮਾਨ ਭੈਣੇ ਮੇਰੀਏ, ਲੁੱਚੇ ਚੋਰ ਠੱਗ ਬੇਈਮਾਨ ਭੈਣੇ ਮੇਰੀਏ, ਨਸ਼ਿਆਂ ਨੇ ਖਾ ਲਏ ਨੌਜਵਾਨ ਭੈਣੇ ਮੇਰੀਏ। ਹਾਏ ਇਹਨਾਂ ਲੀਡਰਾਂ ਨੇ ਖਾ ਲਿਆ ਪੰਜਾਬ ਭੈਣੇ ਮੇਰੀਏ। ਹੋ ਆਖਦੇ ਪਖੰਡੀ ਸਾਧ ਸਾਨੂੰ ਅਜਮਾ ਲੋ ਜੀ, ਘਰ ਚੋਂ ਕਲੇਸ਼ ਭੂਤਾਂ ਸਾਰੀਆਂ ਕਢਾ ਲੋ ਜੀ। ਹੋ ਟੂਣਾ ਕਰਵਾ ਕੇ ਘਰ ਪੱਟ ਦੋ ਸ਼ਰੀਕ ਦਾ, ਲੱਗ ਜੂਗਾ ਵੀਜ਼ਾ ਅੱਤ ਵੀ ਤੇ ਗਲ ਪਾ ਲੋ ਜੀ। ਰੱਬ ਬਣ ਬਹਿ ਗਏ ਇਨਸਾਨ ਭੈਣੇ ਮੇਰੀਏ, ਰੱਬ ਬਣ ਬਹਿ ਗਏ ਇਨਸਾਨ ਭੈਣੇ ਮੇਰੀਏ, ਨਸ਼ਿਆਂ ਨੇ ਖਾ ਲਏ ਨੌਜਵਾਨ ਭੈਣੇ ਮੇਰੀਏ। ਹਾਏ ਇਹਨਾਂ ਬਾਬਿਆਂ ਨੇ ਖਾ ਲਿਆ ਪੰਜਾਬ ਭੈਣੇ ਮੇਰੀਏ। ਹੋ ਬਾਪੂ ਨੇ ਪੜ੍ਹਾਇਆ ਪੁੱਤ ਵੇਚ ਕੇ ਜ਼ਮੀਨ ਸੀ, ਰਚ ਗਿਆ ਹੱਡਾਂ 'ਚ ਚਿੱਟਾ ਭੁੱਕੀ ਤੇ ਅਫੀਮ ਜੀ। ਹੋ ਬਾਪੂ ਨੇ ਪੜ੍ਹਾਇਆ ਪੁੱਤ ਵੇਚ ਕੇ ਜ਼ਮੀਨ ਸੀ, ਰਚ ਗਿਆ ਹੱਡਾਂ 'ਚ ਚਿੱਟਾ ਭੁੱਕੀ ਤੇ ਅਫੀਮ ਜੀ। ਹਾਏ ਗਾਲਤਾ ਸ਼ਰੀਰ ਸੋਹਣੇ ਗੱਭਰੂ ਜਵਾਨੇ, ਮਾਪਿਆਂ ਤੋਂ ਪਹਿਲਾਂ ਪੁੱਤ ਜਾਂਦੇ ਸ਼ਮਸ਼ਾਨੇ। ਧੂਰੀ ਵਾਲਾ ਕਰਦਾ ਬਿਆਨ ਭੈਣੇ ਮੇਰੀਏ, ਮਿਹਰ ਹੈ ਕਰਦਾ ਬਿਆਨ ਭੈਣੇ ਮੇਰੀਏ, ਨਸ਼ਿਆਂ ਨੇ ਖਾ ਲਏ ਨੌਜਵਾਨ ਭੈਣੇ ਮੇਰੀਏ। ਹਾਏ ਇਹਨਾਂ ਲੀਡਰਾਂ ਨੇ ਖਾ ਲਿਆ ਪੰਜਾਬ ਭੈਣੇ ਮੇਰੀਏ। ਹੋ ਇਹਨਾਂ ਬਾਬਿਆਂ ਨੇ ਖਾ ਲਿਆ ਪੰਜਾਬ ਭੈਣੇ ਮੇਰੀਏ। ਹੋ।
ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।